ਤੂੰ ਕਹਿ ਕਿ ਮੇਰੇ ਕਾਗਜ਼।
ਇਹ ਸੱਜਣ ਇੱਥੇ ਖਲੋਤੇ ਨੇ ਜਿਹੜੇ ਰਾਧਾ ਸੁਆਮੀ ਡੇਰੇ ਤੋਂ ਪੀੜਤ ਨੇ, ਇਹ ਸਾਰੇ ਖਲੋਤੇ ਨੇ। ਔਰ ਇਹ ਮੰਡ ਬਤਾਲਾ ਦਾ ਜਿਹੜਾ ਰਕਬਾ ਹੈ, ਉਹ ਹੈ ਜ਼ਿਲ੍ਹੇ ਕਪੂਰਥਲੇ ਦਾ ਪਿੰਡ ਮੰਡ ਬਤਾਲਾ। ਔਰ ਇੱਥੇ ਕੀ ਕੁਝ ਹੋ ਰਿਹਾ, ਇਹ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਵੇਗਾ। ਔਰ ਇਸ ਵੀਡੀਓ ਨੂੰ ਤੁਸੀਂ ਵੇਖਣ ਤੋਂ ਬਾਅਦ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲੋਕਾਂ ਨੂੰ ਪਤਾ ਲੱਗੇ। ਔਰ ਖਾਸ ਕਰਕੇ ਇਸ ਵੀਡੀਓ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਉਹਨਾਂ ਸੱਜਣਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਕਹਿੰਦੇ ਨੇ ਕਿ ਰਾਧਾ ਸੁਆਮੀ ਮੁਖੀ ਜਿਹੜਾ ਸ੍ਰੀ ਗੁਰਿੰਦਰ ਸਿੰਘ ਢਿੱਲੋਂ ਆ, ਉਹ ਕਿਸੇ ਦੇ ਨਾਲ ਧੱਕਾ ਨਹੀਂ ਕਰਦਾ ਤੇ ਲੋਕ ਆਪਣੇ ਆਪ ਜ਼ਮੀਨਾਂ ਵੇਚ ਰਹੇ ਨੇ ਤੇ ਫਿਰ ਉਹ ਖਰੀਦਦਾ ਤੇ ਕਿਸੇ ਨੂੰ ਕੀ ਇਤਰਾਜ਼ ਹੈ? ਬਿਲਕੁਲ ਠੀਕ ਹੈ, ਮੈਨੂੰ ਜਿਹੜੀਆਂ ਜ਼ਮੀਨਾਂ ਉਹ ਖਰੀਦਦਾ, ਮੈਨੂੰ ਉਹਨਾਂ ਤੇ ਕੋਈ ਇਤਰਾਜ਼ ਨਹੀਂ, ਪਰ ਜਿਹੜੀਆਂ ਜ਼ਬਰਦਸਤੀ ਹੋ ਰਹੀਆਂ ਨੇ, ਧੱਕੇ ਹੋ ਰਹੇ ਨੇ, ਉੱਥੇ ਜਦੋਂ ਮੇਰੇ ਤੱਕ ਪਹੁੰਚ ਕਰਦੇ ਨੇ ਤੇ ਮੈਨੂੰ ਪਹੁੰਚਣਾ ਪਏਗਾ, ਇਸ ਕਰਕੇ ਮੈਂ ਇੱਥੇ ਆਇਆ। ਹੁਣ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਪਿੰਡ ਮੰਡ ਬਤਾਲਾ ਦੇ ਆ ਜਿੱਥੇ ਆਪਾਂ ਖਲੋਤੇ ਆ, ਇਹ ਹਰਭਜਨ ਸਿੰਘ ਤੇ ਇੱਕ ਕਰਮਜੀਤ ਸਿੰਘ, ਇੱਕ ਅਮਰਜੀਤ ਸਿੰਘ, ਤਿੰਨ ਭਰਾ ਨੇ। ਤਿੰਨਾਂ ਭਰਾਵਾਂ ਦੀ ਇੱਥੇ ਪੰਜ ਕਿੱਲੇ ਜ਼ਮੀਨ ਹੈ ਇਸ ਪਲਾਟ ਦੇ ਵਿੱਚ। ਔਰ ਪੰਜਾਂ ਕਿੱਲਿਆਂ ਵਿੱਚੋਂ ਦੋ ਭਰਾ ਜਿਹੜੇ ਨੇ, ਅਮਰਜੀਤ ਸਿੰਘ ਤੇ ਕਰਮਜੀਤ ਜਿਹੜੇ ਨੇ, ਉਹਨਾਂ ਨੇ ਆਪਣਾ ਹਿੱਸਾ ਡੇਰੇ ਨੂੰ ਵੇਚ ਦਿੱਤਾ। ਹਰਭਜਨ ਸਿੰਘ ਦਾ ਹਿੱਸਾ ਬਾਕੀ ਬਚਿਆ, ਉਹਦੀ ਭਰੱਪੀ ਵੰਡ ਦੇ ਵਿੱਚ ਉਹਨੇ ਆ ਝੋਨਾ ਲਾਇਆ। ਪਰ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਜਿਹੜੇ ਕਰਿੰਦੇ ਨੇ, ਉਹ ਆਹ ਬੋਰਡ ਲਾ ਗਏ ਨੇ। ਆਹ ਬੁਰਜੀ ਜਿਹੜੀ ਆ, ਆਹ ਬੁਰਜੀਆਂ ਲਾਤੀਆਂ ਨੇ। ਆਹ ਤੁਸੀਂ ਵੇਖੋ, ਇੱਥੋਂ ਨੇੜੇ ਵਿਖਾ ਦਿਓ, ਆਹ ਥੱਲੇ ਆ ਆਰ ਐਸ ਐਸ ਤੇ ਜਿਹੜਾ ਲਿਖਿਆ, ਇਹ ਸਾਰਾ ਬੋਰਡ ਲਾਇਆ। ਕਿਉਂ ਬੋਰਡ ਲਾਇਆ? ਬੋਰਡ ਇਸ ਕਰਕੇ ਲਾਇਆ, ਇਹਦੇ ਦੱਸਣ ਦੇ ਮੁਤਾਬਕ ਇਹ ਕਹਿੰਦਾ ਕਿ ਮੇਰੇ ਕੋਲ ਆਏ ਵੀ ਤੇਰੇ ਭਰਾਵਾਂ ਨੇ ਜ਼ਮੀਨ ਆਪਣੀ ਵੇਚਤੀ ਆ ਤੇ ਤੂੰ ਵੀ ਜ਼ਮੀਨ ਜਿਹੜੀ ਆਪਣੀ ਵੇਚ ਦੇ। ਤੇ ਕਹਿੰਦਾ ਵੀ ਮੈਂ ਨਹੀਂ ਵੇਚਣੀ, ਉਹਨਾਂ ਵੇਚਤੀ ਆ, ਮੈਂ ਨਹੀਂ ਵੇਚਣੀ। ਜਦੋਂ ਇਹਨੇ ਜਵਾਬ ਦਿੱਤਾ ਤੇ ਫਿਰ ਇਹਨੂੰ ਇਹ ਕਹਿੰਦਾ ਕਿ ਮੈਨੂੰ ਇਹ ਵੀ ਗੱਲ ਕਹੀ ਗਈ ਕਿ ਤੂੰ ਆਪਣੇ ਆਪ ਵੇਚੇਗਾ, ਆਪ ਆਏਗਾ ਸਾਡੇ ਕੋਲ। ਹੁਣ ਇੱਥੇ ਆ ਜਿਹੜਾ ਕਮਾਦ ਆ, ਜਰਾ ਵਿਖਾ ਦਿਓ ਵੀ ਇਹ ਕਿਸ ਤਰ੍ਹਾਂ ਦੀ ਜ਼ਮੀਨ ਹੈ। ਅੱਜ ਜ਼ਮੀਨਾਂ ਦੇ ਜਿਹੜੇ ਰੇਟ ਨੇ ਉਹ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਨੇ, ਲੇਕਿਨ ਡੇਰੇ ਨੇ ਪੰਦਰਾਂ।
ਖਾਲਸਾ
ਚੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਭਜਨ ਸਿੰਘ ਆ ਜੀ। ਆ ਸਾਡੀ ਤਿੰਨਾਂ ਭਰਾਵਾਂ ਦੀ ਪੰਜ ਕਿੱਲੇ ਜ਼ਮੀਨ ਆ ਜੀ। ਇਹ ਚੋਂ ਦੋਵਾਂ ਭਰਾਵਾਂ ਨੇ ਵੇਚ ਦਿੱਤੀ ਆ ਤੇ ਆਹ ਹਿੱਸਾ ਮੇਰਾ ਵਾ ਤੇ ਇਹਦੇ ਵਿੱਚ ਮੇਰੀ ਮੋਟਰ ਚੱਲਦੀ ਆ, ਝੋਨਾ ਲੱਗਾ ਵਾ। ਤੇ ਆਹ ਡੇਰੇ ਵਾਲੇ ਆ ਕੇ ਜ਼ਬਰਦਸਤੀ ਆ ਬੋਰਡ ਲਾ ਗਏ ਆ ਤੇ ਕਹਿੰਦੇ ਸਾਨੂੰ ਇਧਰੋਂ ਜ਼ਮੀਨ ਦੇ, ਉਧਰੋਂ ਨਹੀਂ ਅਸੀਂ ਵਾਹੁਣੀ। ਤੇ ਮੈਨੂੰ ਕਿਰਪਾ
ਕਿਉਂਕਿ ਮੈਂ ਵੇਚੀ ਉਸ ਬੰਨੇ, ਪਰਲੇ ਬੰਨੇ ਉਹਨਾਂ ਨੇ ਦਿੱਤਾ ਹਿਸਾਬ ਦਾ। ਇਹ ਤੱਕ ਕਰਮਜੀਤ ਸਿੰਘ, ਪਿੰਡ ਬਤਾਲੇ ਤੋਂ ਬੋਲ ਰਿਹਾ ਜੀ।
ਆਪਣਾ ਨਾਮ ਦੱਸੋ ਜੀ।
ਤੇ ਪਰਲੇ ਬੰਨੇ ਮੈਂ ਆਦਾ ਹਿੱਸਾ ਲਿਖ ਦਿੱਤਾ, ਇਹਨਾਂ ਨੇ ਇੱਧਰ ਧੱਕੇਸ਼ਾਹੀ ਕਰਨ ਡਏ ਆ, ਜਾਣ ਕੇ ਇੱਧਰ ਬੁਰਜੀਆਂ ਲਾਉਣ ਡਏ ਆ। ਦੂਜਾ ਭਰਾ ਵੀ ਵੇਚਣ ਪੈਲੀ ਸਸਤੀ ਕਰਕੇ ਉਹਨਾਂ ਕੋਲ ਲਈਏ, ਇਹੋ ਇਹਨਾਂ ਦੀ ਮਨਸ਼ਾ ਜੀ।
ਇੱਥੇ ਜਿਹੜੀ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦੀਆਂ ਜ਼ਮੀਨਾਂ, ਉਹ ਸਾਡੇ ਵੱਲੋਂ ਕੇਸ ਚੁੱਕਣ ਤੋਂ ਬਾਅਦ ਇਹਨਾਂ ਨੇ ਸੱਠ ਸੱਠ ਹਜ਼ਾਰ ਨੂੰ ਖਰੀਦੀਆਂ ਨੇ। ਮੇਰੇ ਕੋਲ ਪ੍ਰੂਫ ਨੇ। ਜੇ ਕਿਸੇ 'ਚ ਹਿੰਮਤ ਆ ਤੇ ਆਜੋ, ਜਿਹੜਾ ਡੇਰੇ ਦਾ ਸੈਕਟਰੀ ਆ ਉਹ ਮੇਰੇ ਨਾਲ ਆ ਕੇ ਬਹਿ ਕੇ ਤੇ ਜਿੱਥੇ ਮਰਜ਼ੀ ਆ ਚੈਨਲ ਦੇ ਉੱਤੇ ਆ ਕੇ ਮੇਰੇ ਨਾਲ ਗੱਲ ਕਰ ਲੈ। ਜੇ ਕੋਈ ਸਰਕਾਰ ਵੱਲੋਂ, ਉਹ ਡੀਸੀਓ ਤੁਹਾਡਾ ਵੀ ਬੇੜਾ ਗਰਕ ਹੋ ਗਿਆ। ਪੁਲਿਸ ਵਾਲਿਓ, ਤੁਸੀਂ ਕਹਿੰਦੇ ਹੋ ਕਿ ਅਸੀਂ ਨਸ਼ਿਆਂ ਤੇ ਰੋਕ ਲਾਤੀ ਆ, ਪਰ ਆ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਹੜੱਪ ਰਹੇ ਨੇ ਕਿੱਧਰ ਗਏ? ਭਗਵੰਤ ਮਾਨਾ, ਤੂੰ ਕਹਿਣਾ ਇਹ ਆਮ ਆਦਮੀ ਦੀ ਸਰਕਾਰ ਆ। ਆਮ ਆਦਮੀ ਦੀ ਸਰਕਾਰ ਆਮ ਆਦਮੀ ਲੋਕਾਂ ਦੀਆਂ ਜ਼ਮੀਨਾਂ ਜਿਸ ਤਰ੍ਹਾਂ ਕਾਰਪੋਰੇਟਾਂ ਨੂੰ ਦੇ ਰਹੀ ਆ, ਇਸੇ ਤਰ੍ਹਾਂ ਡੇਰੇ ਵਾਲਿਆਂ ਨੂੰ ਦੇ ਰਹੀ ਆ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ ਆ। ਅੱਗੇ ਹੁਣ ਚੱਲ ਕੇ ਦੂਸਰੀ ਜਿਹੜੀ ਵੀਡੀਓ ਉਹ ਦਰਿਆ ਦੀ ਫਿਰ ਬਣਾਉਣੇ ਆ, ਅੱਗੇ ਫਿਰ ਚੱਲਦੇ ਰਹਿਣੀ ਆ। ਪਰ ਜੇ ਕਿਸੇ 'ਚ ਹਿੰਮਤ ਆ ਤੇ ਆਓ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਹ ਹਰਭਜਨ ਸਿੰਘ ਹੈ ਜਿਹਨੇ ਆਹ ਝੋਨਾ ਲਾਇਆ, ਉਹਦੇ ਵਿੱਚ ਇੱਥੇ ਬੋਰਡ ਕਿਉਂ ਲਾ ਗਏ ਆ? ਇਹ ਬੋਰਡ ਮੈਂ ਇਸ ਕਰਕੇ ਵਿਖਾ ਰਿਹਾ ਕਿ ਇਹ ਬੋਰਡ ਤਾਂ ਵਿਖਾ ਰਿਹਾ ਕਿ ਜਿਹੜੇ ਕਹਿੰਦੇ ਆ ਕਿ ਡੇਰਾ ਧੱਕਾ ਨਹੀਂ ਕਰਦਾ, ਉਹ ਆਓ ਇੱਥੇ ਆ ਵੇਖੋ ਵੀ ਦਰਿਆ ਦਾ ਵਹਾਅ ਕਿਵੇਂ ਬਦਲ ਦਿੱਤਾ। ਉਹ ਮੈਂ ਤੁਹਾਨੂੰ ਪਹਿਲਾਂ ਸਾਰਾ ਕੁਝ ਵਿਖਾ ਚੁੱਕਾ। ਅੱਜ ਵੀ ਉੱਥੇ ਹਜ਼ਾਰਾਂ ਆਦਮੀ ਲੱਗੇ ਨੇ, ਟਰੈਕਟਰ ਟਰਾਲੀਆਂ ਲੱਗੀਆਂ ਨੇ। ਹੁਣ ਇਹ ਦੱਸੋ ਵੀ ਦਰਿਆ ਦਾ ਸੱਜਾ ਪਾਸਾ ਪੂਰ ਕੇ ਤੇ ਖੱਬੇ ਪਾਸੇ ਨੂੰ ਢਾਹ ਲਾਈ ਜਾ ਰਹੀ ਹੈ, ਔਰ ਆਹ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਬਰਦਸਤੀ ਇਹਨਾਂ ਤੋਂ ਲਈਆਂ ਜਾ ਰਹੀਆਂ ਨੇ। ਹੁਣ ਮੇਰੇ ਇੱਕੋ ਇੱਕ ਪ੍ਰਸ਼ਾਸਨ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਹੈ ਵੀ ਉਹਨਾਂ ਨੇ ਪੰਜਾਂ ਭਰਾਵਾਂ ਦੀ ਤਕਸੀਮ ਨਹੀਂ ਕੀਤੀ। ਜਦੋਂ ਤਕਸੀਮ ਹੀ ਨਹੀਂ ਕੀਤੀ ਤੇ ਯਾਰ ਫਿਰ ਇਹ ਦੱਸ ਦਿਓ ਵੀ ਆਹ ਡੇਰੇ ਨੇ ਬੋਰਡ ਕਿਵੇਂ ਲਾਤਾ? ਇਹਨਾਂ ਨੂੰ ਬੋਰਡ ਲਾਉਣ ਦੇ, ਬੁਰਜੀਆਂ ਲਾਉਣ ਦੇ ਅਧਿਕਾਰ ਕਿੰਨੇ ਦੇ ਦਿੱਤੇ ਨੇ? ਇਹ ਰੋ ਰਹੇ ਨੇ, ਆਹ ਰੋਂਦਿਆਂ ਨੂੰ ਚੁੱਪ ਕਰਾ ਲਓ ਆ ਕੇ। ਆਹ ਲੋਕ ਜਿੰਨੇ ਨੇ ਸਾਰੇ ਪੀੜਤ ਨੇ, ਇਹਨਾਂ ਪੀੜਤਾਂ ਨੂੰ ਕਰਾ ਲਓ ਚੁੱਪ। ਇਹ ਕਿਉਂ ਮੇਰੇ ਤੱਕ ਪਹੁੰਚ ਕਰਦੇ ਆ? ਮੈਂ ਨਹੀਂ ਆਵਾਂਗਾ। ਜਦੋਂ ਮੇਰੇ ਕੋਲ ਨਹੀਂ ਜਾਣਗੇ ਮੈਂ ਕਿਉਂ ਆਉਂਗਾ? ਪਰ ਜਦੋਂ ਮੇਰੇ ਕੋਲ ਜਾਣਗੇ ਮੈਂ ਆਵਾਂਗਾ ਔਰ ਮੈਂ ਇਹਨਾਂ ਦੀ ਆਵਾਜ਼ ਉਠਾਵਾਂਗਾ। ਹੁਣ ਡੀਸੀ ਕਪੂਰਥਲਾ, ਐਸਐਸਪੀ ਕਪੂਰਥਲਾ, ਉਹਨਾਂ ਨੂੰ ਵੀ ਲਿਖਤੀ ਦਰਖਾਸਤਾਂ ਕੱਢੀਆਂ ਜਾਣਗੀਆਂ ਔਰ ਜੇ ਧਰਨੇ ਦੇਣੇ ਪਏ ਤਾਂ ਉਹ ਵੀ ਦੇਵਾਂਗੇ। ਨੂੰ ਇਹਨਾਂ ਸਾਰਿਆਂ ਨੂੰ ਮੇਰੀ ਅਪੀਲ ਹੈ ਭਈ ਆ ਜਿਹੜਾ ਡੇਰਾ ਕੀ ਇਹਨਾਂ ਵਾਸਤੇ ਸਰਕਾਰ ਹੈ ਕਿ ਇਹਨਾਂ ਵਾਸਤੇ ਕਾਨੂੰਨ ਦੀ ਉਲੰਘਣਾ ਕਰਨ ਤੇ ਕੋਈ ਜੁਰਮ ਨਹੀਂ ਬਣਦਾ? ਇਹਨਾਂ ਨੂੰ ਦਰਿਆ ਦਾ ਕੁਦਰਤੀ ਵਹਾਅ ਬਦਲਣ ਦਾ ਅਧਿਕਾਰ ਕਿਹਨੇ ਦਿੱਤਾ? ਇਹਨਾਂ ਨੂੰ ਆ ਜ਼ਮੀਨਾਂ ਬਿਨਾਂ ਤਕਸੀਮ ਕਰਨ ਤੋਂ ਆ ਲੋਕਾਂ ਦੀਆਂ ਜ਼ਮੀਨਾਂ 'ਚ ਬੋਰਡ ਲਾਉਣ ਦੇ ਅਧਿਕਾਰ ਕਿਹਨੇ ਦਿੱਤੇ? ਇਹ ਕਿਉਂ ਬੋਰਡ ਲੱਗ ਰਹੇ ਨੇ ਜਦੋਂ ਕੋਈ ਤਕਸੀਮ ਹੀ ਨਹੀਂ, ਇਹ ਬੁਰਜੀਆਂ ਹੀ ਨਹੀਂ? ਸੋ ਮੈਂ ਇੰਨਾ ਕੀ ਰੱਖਾਂਗਾ ਕਿ ਇਹ ਸਿਰਫ ਤੁਹਾਨੂੰ ਇੱਕ ਪ੍ਰੂਫ ਵਿਖਾਇਆ ਹੈ, ਬਹੁਤ ਸਾਰੇ ਹੁਣ ਤੱਕ ਪ੍ਰੂਫ ਵਿਖਾ ਚੁੱਕਾ ਕਿਸ ਤਰ੍ਹਾਂ ਗੁਰਦੁਆਰੇ ਢਾਏ ਜਾ ਰਹੇ ਨੇ। ਔਰ ਤੁਹਾਡੇ ਸਾਹਮਣੇ ਪਿੰਡ ਮੰਡ ਬਤਾਲਾ ਦੇ ਪੱਤੀ ਪਿਰਥੀਪੁਰ ਦੀ ਛੇ ਏਕੜ ਜ਼ਮੀਨ ਜਿਹੜੀ ਗੁਰਦੁਆਰਾ ਦੀ ਆ, ਉਹ ਵੀ ਕੇਸ ਤੁਹਾਡੇ ਸਾਹਮਣੇ ਲਿਆ ਰਿਹਾ, ਕਿਵੇਂ ਹੜੱਪੀ ਆ, ਕਿਸ ਤਰ੍ਹਾਂ ਕੀਤਾ, ਉਹ ਸਾਰਾ ਤੁਹਾਡੇ ਸਾਹਮਣੇ ਲਿਆ ਰਿਹਾ। ਪਰ ਅੱਜ ਦੀ ਵੀਡੀਓ 'ਚ ਇੰਨਾ ਹੀ ਆ ਕਿ ਐਸ ਹਰਭਜਨ ਸਿੰਘ ਦੇ ਨਾਲ ਧੱਕਾ ਹੋ ਰਿਹਾ, ਜਿਹਨੇ ਮੈਨੂੰ ਬੁਲਾਇਆ ਔਰ ਇਹਦੇ ਨਾਲ ਖਲੋਤਾ। ਜਿੰਨਾ ਚਿਰ ਮੈਂ ਜਿਉਣਾ, ਆਹ ਜਿਹੜੇ ਬੋਰਡ ਲੱਗੇ ਨੇ, ਆਹ ਫਿਰ ਇਸ ਝੋਨੇ 'ਚ ਵੜ ਕੇ ਵਿਖਾਓ, ਬੋਰਡ ਤੇ ਲਾ ਗਏ ਹੋ, ਜਰਾ ਝੋਨੇ 'ਚ ਇਹਦੇ ਵੜ ਕੇ ਵਿਖਾਓ, ਪਾਓ ਇਹਨੂੰ ਖਾਦਾਂ, ਆਓ ਕਰੋ ਇਹਨੂੰ ਸਪਰੇਆਂ ਤੇ ਆ ਮਾਰੋ ਗੋਲੀ ਇਹਦੇ ਹਰਭਜਨ ਸਿੰਘ ਦੇ, ਪਤਾ ਤੇ ਫੇਰ ਲੱਗੂ ਨਾ, ਬੋਰਡ ਤੇ ਲਾ ਗਏ ਹੋ। ਪਰ ਮੈਂ ਦੁਬਾਰਾ ਫੇਰ ਉਹਨਾਂ ਲੋਕਾਂ ਨੂੰ ਕਹਿਣਾ ਜਿਹੜੇ ਡੇਰੇ ਡੇਰੇ ਦੇ ਉਪਾਸਕ ਨੇ, ਜਿਹੜੇ ਕਹਿੰਦੇ ਨੇ ਕਿ ਮਹਾਰਾਜ ਜੀ ਬਹੁਤ ਲੋਕਾਂ ਦਾ ਭਲਾ ਕਰਦੇ ਆ, ਉਹਨਾਂ ਨੇ ਕਰੋਨਾ ਕਾਲ ਦੇ ਵਿੱਚ ਦਸ ਦਸ ਲੋਕਾਂ ਨੂੰ ਰੋਜ਼ ਦਾ ਨੂੰ ਲੰਗਰ ਛਕਾਇਆ। ਉਹ ਭਾਈ ਆ ਪੈਂਤੀ ਪੈਂਤੀ ਲੱਖ ਦਾ ਕਿੱਲਾ ਇਹਨਾਂ ਤੇ ਜ਼ਬਰਦਸਤੀ ਕਬਜ਼ੇ ਕਰਕੇ, ਆ ਲੋਕਾਂ ਦੀਆਂ ਜ਼ਮੀਨਾਂ ਹੜੱਪ ਕੇ, ਦਰਿਆ ਦਾ ਕੁਦਰਤੀ ਵਹਾਅ ਬਦਲ ਕੇ ਔਰ ਢਾਹ ਲਾ ਕੇ ਉਹ ਕਿਸ ਤਰੀਕਾ ਹੋ ਰਿਹਾ। ਮੈਂ ਦਰਿਆ ਤੇ ਵੀ ਹੁਣ ਜਾ ਰਿਹਾ, ਇਸ ਤੋਂ ਬਾਅਦ ਉੱਥੇ ਜਾਂਦੇ ਆ। ਸੋ ਕਰ ਰਿਹਾ ਹੈ, ਇਹ ਕੀ ਧਾਰਮਿਕ ਸ਼ਖਸੀਅਤਾਂ ਦੇ ਕੰਮ ਨੇ ਤੇ ਗਰੀਬ ਲੋਕਾਂ ਨੂੰ ਜ਼ਬਰਦਸਤੀ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕੀਤੇ ਜਾਣ, ਜ਼ਬਰਦਸਤੀ ਤੁਸੀਂ ਬੋਰਡ ਲਾ ਜਾਓ, ਬੁਰਜੀਆਂ ਲਾ ਜਾਓ, ਇਹ ਗੱਲ ਨਹੀਂ ਚੱਲੇ। ਸੋ ਆ ਜਾਓ ਜਿਹੜੇ ਰਾਧਾ ਸਵਾਮੀ ਨੂੰ ਮੰਨਦੇ ਹੋ ਤੇ ਮੇਰੇ ਖਿਲਾਫ ਬੋਲਦੇ ਹੋ ਵੀ ਸਰਸੇ ਨੂੰ ਕਿਉਂ ਅੱਗ ਲੱਗਦੀ ਆ, ਉਹ ਸਰਸੇ ਨੂੰ ਅੱਗ ਕਿਉਂ ਨਾ ਲੱਗੇ? ਜਦੋਂ ਕਿਸੇ ਨਾਲ ਧੱਕਾ ਹੋਏਗਾ ਤੇ ਅੱਗ ਤਾਂ ਲੱਗਣੀ ਆ ਨਾ। ਆ ਕਿਸ ਤਰ੍ਹਾਂ ਦੀਆਂ ਜ਼ਮੀਨਾਂ ਨੇ, ਆ ਵੀ ਜ਼ਮੀਨਾਂ ਇਹਨਾਂ ਨੇ ਕੌਡੀਆਂ ਦੇ ਭਾਅ ਖਰੀਦ ਕੇ ਇੱਥੇ ਟਾਹਲੀਆਂ ਲਾਤੀਆਂ ਨੇ। ਕਿਉਂ ਲਾਈਆਂ ਟਾਹਲੀਆਂ? ਪਰ ਟਾਹਲੀਆਂ ਦੇ ਵਿੱਚ ਇੱਥੇ ਜੰਗਲੀ ਜਾਨਵਰ ਹੋਣਗੇ, ਉਹ ਜ਼ਮੀ ਫਸਲਾਂ ਬਰਬਾਦ ਕਰਨਗੇ ਤੇ ਫਿਰ ਜਿਹੜਾ ਗੁਆਂਢੀ ਆ ਉਹ ਵੇਚੇਗਾ। ਜਿਵੇਂ ਦਰਿਆ ਵਾਲੇ ਪਾਸਿਓਂ ਢਾਹ ਲਾਈ ਆ ਰਹੇ ਨੇ ਅੱਗੋਂ।